ਨਗਰ ਨਿਗਮ ਦੇ ਵਿੱਧੀ ਕਮਿਸ਼ਨਰ ਸੁਰਿੰਦਰ ਸਿੰਘ ਨੇ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸ਼ਹਿਰ ਵਿੱਚ ਕੂੜੇ ਦੀ ਸਮੱਸਿਆ ਬੜੇ ਲੰਮੇ ਸਮੇਂ ਤੋਂ ਚੱਲ ਰਹੀ ਹੈ, ਜਿਸ ਦਾ ਕਾਰਨ ਕੂੜਾ ਕਲੈਕਟ ਕਰਨ ਵਾਲੀ ਕੰਪਨੀ ਅਵਾਡਾ, ਜਿਸ ਨੇ ਨਗਰ ਨਿਗਮ ਨੂੰ ਐਗਜ਼ਿਟ ਨੋਟਿਸ ਦੇ ਦਿੱਤਾ ਹੈ, ਪਰ ਫਿਰ ਵੀ ਉਹ ਕੰਪਨੀ ਥੋੜਾ ਬਹੁਤ ਕੰਮ ਕਰ ਰਹੀ ਹੈ। ਉਹਨਾਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਜਨਤਕ ਥਾਵਾਂ ਅਤੇ ਖਾਲੀ ਪਲਾਟਾਂ ਦੇ ਵਿੱਚ ਕੂੜਾ ਨਾ ਸੁੱਟਣ, ਜਿਸ ਨਾਲ ਕੂੜੇ ਦੇ ਅੰਬਾਰ ਸ਼ਹਿਰ ਦੀ ਸੁੰਦਰਤਾ ਨੂੰ ਖਰਾਬ ਕਰਨ। ਉਹਨਾਂ ਸ਼ਹਿਰ ਵਾਸੀਆਂ ਨੂੰ ਭਰੋਸਾ ਦਿਵਾਇਆ ਕਿ ਨਗਰ ਨਿਗਮ ਵੱਲੋਂ ਟੈਂਡਰ ਲਗਾ ਦਿੱਤੇ ਗਏ ਹਨ ਅਤੇ ਜਲਦ ਹੀ ਸਫਾਈ ਦੇ ਸੁਚੱਜੇ ਪ੍ਰਬੰਧ ਕੀਤੇ ਜਾਣਗੇ।
ਦੇਖੋ, ਕੂੜੇ ਦਾ ਜਿਹੜੀ ਸਮੱਸਿਆ ਹੈਗੀ ਹੈ, ਕਾਫੀ ਲੰਬੇ ਸਮੇਂ ਤੋਂ ਸਾਡੀ ਹੈਗੀ ਹੈ। ਅਵਰਦਾ ਕੰਪਨੀ ਨੇ ਸਾਨੂੰ ਐਗਜ਼ਿਟ ਨੋਟਿਸ ਦੇ ਦਿੱਤਾ, ਪਰ ਫਿਰ ਵੀ ਉਹ ਕੰਮ ਕਰ ਰਹੇ ਨੇ ਅਤੇ ਅਸੀਂ ਜਿਹੜਾ ਹੈਗਾ ਫਿਰ ਵੀ ਬਹੁਤ ਜਿਹੜਾ ਹੈਗਾ ਤਮਾਮ ਜਿਹੜੀਆਂ ਸਾਡੇ ਚੈਲੰਜਸ ਹੋਣ ਦੇ ਬਾਵਜੂਦ ਸਾਡੀ ਟੀਮ ਅੱਛਾ ਫੀਲਡ ਦੇ ਵਿੱਚ ਕੰਮ ਕਰ ਰਹੀ ਹੈ। ਮਾਨਯੋਗ ਕਮਿਸ਼ਨਰ ਸਾਹਿਬ ਖੁਦ ਫੀਲਡ 'ਚ ਜਾ ਕੇ ਜਾਇਜ਼ਾ ਲੈਂਦੇ ਨੇ ਅਤੇ ਜਿਹੜਾ ਹੈਗਾ ਅਸੀਂ ਨਵਾਂ ਟੈਂਡਰ ਜਿਹੜਾ ਫਲੋਟ ਕਰ ਦਿੱਤਾ ਅਤੇ ਹੋਪਫੁਲੀ ਅਗਲੇ ਮਹੀਨੇ ਤੱਕ ਜਿਹੜੀ ਹੈਗੀ ਹੈ ਸਾਡੀ ਕੰਪਨੀ ਔਨ ਬੋਰਡ ਹੋ ਜਾਏਗੀ ਅਤੇ ਫਿਰ ਜਿਹੜਾ ਹੈਗਾ ਸਫਾਈ ਦਾ ਜਿਹੜਾ ਕਾਫੀ ਸੁਧਾਰ ਸ਼ਹਿਰ ਦੇ ਵਿੱਚ ਹੋਏਗਾ। ਸ਼ਹਿਰ ਵਾਸੀਆਂ ਨੂੰ ਇਹੀ ਮੇਰੀ ਅਪੀਲ ਹੈ ਕਿ ਜਿਹੜਾ ਹੈਗਾ ਥਾਂ ਥਾਂ 'ਤੇ ਅਸੀਂ ਕੂੜਾ ਨਾ ਸੁੱਟੀਏ। ਖਾਸ ਕਰਕੇ ਖਾਲੀ ਪਲਾਟਾਂ ਦੇ ਵਿੱਚ ਦੇਖਣ ਨੂੰ ਆਇਆ ਕਿ ਲੋਕੀ ਜਿਹੜਾ ਕੂੜਾ ਸੁੱਟ ਦਿੰਦੇ ਨੇ ਅਤੇ ਉਹਦੇ ਕਰਕੇ ਕਾਫੀ ਜਿਹੜੀ ਹੈਗੀ ਗੰਦਗੀ ਜਿਹੜੀ ਹੈਗੀ ਮਹਿਸੂਸ ਹੁੰਦੀ ਹੈ, ਕਿਉਂਕਿ ਕਿਸੇ ਦੇ ਪ੍ਰਾਈਵੇਟ ਪਲੋਟ ਦੇ ਅੰਦਰ ਜਿਹੜੀ ਹੈ ਉਹ ਨਗਰ ਨਿਗਮ ਦੀ ਵੀ ਜਿਹੜੀ ਹੈਗੀ ਆ ਉੱਥੇ ਕੋਈ ਅਧਿਕਾਰ ਨਹੀਂ ਹੈ। ਅਸੀਂ ਕਿਸੇ ਦੇ ਵੀ ਪ੍ਰਾਈਵੇਟ ਪਲੋਟ ਦੇ ਅੰਦਰ ਵੜ ਕੇ ਜਿਹੜਾ ਹੈਗਾ ਸਫਾਈ ਨਹੀਂ ਕਰ ਸਕਦੇ ਹਾਂ, ਪਰ ਇਸ ਤਰ੍ਹਾਂ ਕੂੜਾ ਪਿਆ ਰਹਿੰਦਾ ਅਤੇ ਇਸ ਕਰਕੇ ਉਹ ਉੱਥੇ ਜਿਹੜਾ ਹੈਗਾ ਇੱਕ ਅੱਛਾ ਜਿਹੜਾ ਹੈਗਾ ਫੀਲਿੰਗ ਨਹੀਂ ਦਿੰਦਾ। ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਉਹ ਥਾਂ ਥਾਂ ਜਾਂ ਨਾਲੀਆਂ ਦੇ ਵਿੱਚ ਜਾਂ ਖਾਲੀ ਪਲਾਟਾਂ ਦੇ ਵਿੱਚ ਕੂੜਾ ਨਾ ਸੁੱਟਣ। ਜੋ ਵੀ ਨਗਰ ਨਿਗਮ ਵੱਲੋਂ ਨਿਰਧਾਰਿਤ ਪੁਆਇੰਟ ਕੀਤੇ ਗਏ ਨੇ, ਕੇਵਲ ਉੱਥੇ ਜਿਹੜਾ ਕੂੜਾ ਸੁੱਟਿਆ ਜਾਵੇ, ਸੋ that Nagar Nigam ਵੱਲੋਂ ਸਫਾਈ ਕੀਤੀ ਜਾ ਸਕੇ।
ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕੂੜੇ ਦੇ ਹਾਲਾਤ ਜਿਹੜੇ ਨੇ ਉਹ ਜਿਉਂ ਦੇ ਤਿਉਂ ਬਣੇ ਹੋਏ ਨੇ ਤੇ ਉਧਰ ਅਵਰਡਾ ਕੰਪਨੀ ਜੋ ਕੂੜਾ ਕਲੈਕਟ ਕਰਨ ਦਾ ਕੰਮ ਕਰ ਰਹੀ ਸੀ, ਉਸਨੇ ਵੀ ਹੁਣ ਨਗਰ ਨਿਗਮ ਨੂੰ ਐਗਜ਼ਿਟ ਨੋਟਿਸ ਦੇ ਦਿੱਤਾ ਹੈ। ਉਧਰ ਨਗਰ ਨਿਗਮ ਦਾ ਆਖਣਾ ਹੈ ਕਿ ਟੈਂਡਰ ਲਗਾਏ ਜਾ ਚੁੱਕੇ ਨੇ ਤੇ ਜਲਦ ਹੀ ਸਾਫ਼ ਸਫਾਈ ਦੇ ਜਿਹੜੇ ਪ੍ਰਬੰਧ ਨੇ ਉਹ ਠੀਕ ਕੀਤੇ ਜਾਣਗੇ। ਸੋ ਹੁਣ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਇਸ ਗੱਲ ਦਾ ਧਿਆਨ ਦੇਣ ਕਿ ਜਗ੍ਹਾ ਜਗ੍ਹਾ ਤੇ ਕੂੜਾ ਨਾ ਸੁੱਟਿਆ ਜਾਵੇ ਤੇ ਗੰਦਗੀ ਭਰਿਆ ਮਾਹੌਲ ਨਾ ਬਣੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।